ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Ekam Vlog ਵਿੱਚ। ਅੱਜ ਦਿਨ ਹੈਗਾ ਲੋਹੜੀ ਦਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਸਭ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸ਼ਾਮ ਦਾ ਟਾਈਮ ਹੈ ਜੀ, ਮੈਂ ਇਸ ਟਾਈਮ ਸਬਜ਼ੀ ਤੜਕਣ ਲੱਗੀ ਹਾਂ। ਦਿਨ ਦੇ ਵਿੱਚ ਇੱਕ ਵਲੋਗ ਮੈਂ ਪਹਿਲਾਂ ਹੋਰ ਤੁਹਾਡੇ ਨਾਲ ਸ਼ੇਅਰ ਕੀਤਾ, ਪਿੰਨੀਆਂ ਬਣਾਈਆਂ ਸੀਗੀਆਂ। ਉਸ ਤੋਂ ਬਾਅਦ ਫੇਰ ਜਾਣਾ ਸੀਗਾ ਮੈਂ ਪਾਠ, ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀਗਾ ਆਪਣੇ ਪੜੋਸ ਦੇ ਵਿੱਚ, ਉਹਨਾਂ ਦੇ ਪੋਤੇ ਦੀ ਪਹਿਲੀ ਲੋਹੜੀ ਸੀਗੀ, ਉੱਧਰ ਜਾ ਕੇ ਆਈ ਹਾਂ। ਆ ਕੇ ਹੁਣ ਫਟਾਫਟ ਸਬਜ਼ੀ ਬਣਾਉਣ ਲੱਗੀ ਹਾਂ, ਕਿਉਂਕਿ ਫਿਰ ਆਪਾਂ ਵੀ ਆਪਣਾ ਹੈ ਨਾ ਸ਼ਾਮ ਨੂੰ ਲੋਹੜੀ ਬਾਲਣੀ ਹੈ, ਮੱਥੇ ਦੀ ਤਿਆਰੀ ਕਰਨੀ ਹੈ। ਸੋ ਦੌੜ ਭੱਜ ਦੇ ਵਿੱਚ ਬਸ ਸਬਜ਼ੀ ਵੀ ਅੱਜ ਮੈਂ ਸੋਇਆਬੀਨ ਦੀ ਬੜੀਆਂ ਬਣਾ ਰਹੀ ਹਾਂ, ਜੋ ਬੱਚੇ ਚਲੋ ਖਾ ਲੈਂਦੇ ਨੇ ਦਿਲ ਲਗਾ ਕੇ। ਸਰਦਾਰ ਜੀ ਆ ਗਏ ਸੀਗੇ, ਸਰਦਾਰ ਜੀ ਵੀ ਸਮਾਨ ਵਗੈਰਾ ਲੈ ਆਏ ਲੋਹੜੀ ਲਈ। ਕੁਝ ਪੇਕਿਆਂ ਤੋਂ ਮਿਲਿਆ ਹੋਇਆ ਸੀਗਾ ਸਮਾਨ ਹੈ ਨਾ, ਪਿੰਨੀਆਂ ਬਣਾ ਲਈਆਂ ਅਤੇ ਨਾਲ ਸਰਦਾਰ ਜੀ ਲੈ ਕੇ ਆ ਗਏ ਨੇ। ਇਸ ਵਾਰ ਬੱਚਿਆਂ ਨੇ ਹਜੇ ਤੱਕ ਪਾਥੀਆਂ ਵਗੈਰਾ ਵੀ ਨਹੀਂ ਇਕੱਠੀਆਂ ਕੀਤੀਆਂ ਹੈਗੀਆਂ, ਸੋ ਬੱਚਿਆਂ ਨੂੰ ਵੀ ਬੁਲਾਉਂਦੀ ਹਾਂ, ਬਾਹਰ ਬੈਠੇ ਨੇ ਬੱਚੇ, ਪਹਿਲਾਂ ਹੀ ਆਪਣਾ ਬੈਠੇ ਅੱਗ ਬਾਲੀ ਹੋਈ ਹੈ, ਸੇਕ ਰਹੇ ਨੇ। ਸੋ ਬੱਚਿਆਂ ਨੂੰ ਤਾਂ ਹੈ ਨਾ ਕੋਈ ਇੰਨਾ ਜ਼ਿਆਦਾ ਮਹਿਸੂਸ ਨਹੀਂ ਹੋ ਰਿਹਾ, ਪਰ ਮੈਨੂੰ ਬਹੁਤ ਐਕਸਾਈਟਮੈਂਟ ਸੀਗੀ ਇਸ ਗੱਲ ਦੀ ਕਿ ਰਾਤ ਨੂੰ ਆਰਾਮ ਨਾਲ ਬੈਠਾਂਗੇ, ਲੋਹੜੀ ਬਾਲਾਂਗੇ, ਸੇਕਾਂਗੇ, ਸਾਰਾ ਪਰਿਵਾਰ ਇਕੱਠਾ ਹੋ ਕੇ ਬਹਿੰਦਾ ਜਦੋਂ ਨਾ, ਤਾਂ ਫਿਰ ਹੈ ਨਾ ਅਲੱਗ ਜਿਹੀ ਉਹੀ ਖੁਸ਼ੀ ਹੁੰਦੀ ਹੈ ਇੱਕ। ਸੋ ਬਸ ਹੁਣ ਦੌੜ ਭੱਜ ਕਰਕੇ ਕੰਮ ਨਿਬੇੜ ਲੈਂਦੇ ਹਾਂ। ਬਾਕੀ ਅੱਜ ਦਾ ਦਿਨ ਆ ਜਿਹੜਾ ਬਹੁਤ ਬਹੁਤ ਜ਼ਿਆਦਾ ਬਿਜ਼ੀ ਦਾ ਨਿਕਲ ਗਿਆ। ਤੁਹਾਡੇ ਸਾਹਮਣੇ ਪਿਛਲਾ ਵਲੋਗ ਵੀ ਸ਼ੂਟ ਕੀਤਾ ਅਤੇ ਫਿਰ ਦੌੜ ਭੱਜ ਇੱਦਾਂ ਹੀ ਸਾਰੇ ਦਿਨ ਦੀ ਚੱਲ ਹੀ ਰਹੀ ਹੈ, ਹਜੇ ਤੱਕ ਵੀ ਕੰਮ ਹੈ ਜਿਹੜਾ ਨਿਬੜਨ ਦਾ ਨਾਮ ਨਹੀਂ ਲੈ ਰਹੇ।
ਲਓ ਜੀ, ਸਬਜ਼ੀ ਭਾਜੀ ਬਣਾ ਕੇ ਫ੍ਰੀ ਮੈਂ ਹੋ ਗਈ ਹਾਂ, ਕੰਮ ਸਾਰੇ ਨਿਬੇੜ ਲਏ, ਆਟਾ ਗੁੰਨ ਕੇ ਰੱਖ ਦਿੱਤਾ। ਬਾਕੀ ਬਾਹਰ ਹਨੇਰਾ ਵੀ ਹੋ ਗਿਆ। ਬੱਚੇ ਦੇਖੋ ਇਸ ਵਾਰੀ ਹਜੇ ਉੱਠੇ ਨਹੀਂ ਹੈਗੇ, ਧੂਣੀ ਲਗਾ ਕੇ ਬੈਠੇ ਨੇ ਕਿ ਚਲੋ ਪਾਥੀਆਂ ਇਕੱਠੀਆਂ ਕਰ ਲੈਣ ਬੱਚੇ। ਕੋਈ ਬੱਚਾ ਨਹੀਂ ਇਸ ਵਾਰ ਦੇਖੋ ਪਾਥੀਆਂ ਇਕੱਠੀਆਂ ਕਰਨ ਲੱਗਿਆ। ਆਪਾਂ ਹੁਣ ਬੱਚਿਆਂ ਨੂੰ ਰੇਸ ਲਗਾਉਂਦੇ ਹਾਂ ਕਿ ਸਾਰੇ ਜਣੇ ਆਪਣੇ ਆਪਣੇ ਘਰ ਤੋਂ ਪਾਥੀਆਂ ਲੈ ਕੇ ਆਉਣ, ਤਾਂ ਜੋ ਇੱਥੇ ਆਪਾਂ ਲੋਹੜੀ ਬਾਲ ਸਕੀਏ ਹੁਣ। ਬਾਕੀ ਸਰਦਾਰ ਜੀ ਆ ਗਏ ਸੀਗੇ, ਸਰਦਾਰ ਜੀ ਚੱਲੇ ਨੇ ਹੁਣ ਬਾਹਰ ਨੂੰ। ਅਰਮਾਨ ਆ ਜਾਓ, ਅਰਮਾਨ, ਏਕਮ, ਸਾਰੇ ਬੱਚੇ ਧੂਣੀ ਲਗਾ ਕੇ ਬੈਠੇ ਨੇ। ਇਹਨਾਂ ਨੂੰ ਇਹ ਨਹੀਂ ਹੈਗਾ ਵੀ ਲੋਹੜੀ ਬਾਲ ਲਈਏ, ਹੈ ਨਾ। ਉਹ ਦੇਖੋ, ਉਹ ਕੋਨੇ 'ਚ ਬੈਠੇ ਨੇ, ਇੱਥੇ ਮੇਰੇ ਉਂਗਲੀ ਕੋਲ ਸਾਰੇ ਬੱਚੇ ਸਾਡੇ। ਚ ਰਾਤ ਨੂੰ ਉੱਥੇ ਫੰਕਸ਼ਨ ਹੈ, ਦੇਖੋ ਉਹ ਟੈਂਟ ਲੱਗਿਆ ਹੋਇਆ ਨਾ। ਜਿਹੜੀ ਦਿਨ ਦੇ ਵਿੱਚ ਲੋਹੜੀ ਸੀਗੀ ਉਹਨਾਂ ਦਾ ਘਰ ਵੀ ਉੱਧਰ ਹੈ ਅਤੇ ਹੁਣ ਰਾਤ ਨੂੰ ਇੱਥੇ ਡੀਜੇ ਲੱਗਣੇ ਆ। ਮੈਨੂੰ ਇਹ ਹੋ ਰਿਹਾ ਕਿ ਡੀਜਿਆਂ ਤੋਂ ਪਹਿਲਾਂ ਨਾ ਵਲੋਗ ਸ਼ੂਟ ਕਰ ਲਈਏ, ਨਹੀਂ ਸਾਰੇ ਵਲੋਗ ਦੀ ਵੋਇਸ ਓਵਰ ਕਰਨੀ ਪੈਣੀ ਹੈ। ਪਾਥੀਆਂ ਕਿਉਂ ਨਹੀਂ ਇਕੱਠੀ?
ਮੈਂ ਆਪ ਨੂੰ ਮੂੰਗਫਲੀ ਕਿਹਾ ਨਹੀਂ, ਫਿਰ ਵੀ ਆਪ ਮੂੰਗਫਲੀ ਲੈ ਆਏ।
ਲੈਣੀ ਹੋਆ ਬਾਈ।
ਨੰਨੂ ਇੱਕ ਅੱਧੀ ਚੀਜ਼ ਲੈ ਆਏ ਕਰ, ਇੰਨਾ ਸਮਾਨ ਪਿਆ, ਇੰਨੀ ਮੂੰਗਫਲੀ ਰਿਓੜੀ ਇੰਨੀ ਇਕੱਠੀ ਹੋ ਗਈ, ਸ਼ੁਕਰ ਹੈ। ਮੇਰੀ ਫੇਵਰੇਟ ਹੈ। ਪਾ ਦੋ। ਪਿੰਨੀਆਂ ਵਿੱਚ ਪਾ ਦਾਂ ਨਾ ਭੋਰ ਕੇ, ਹੈ ਨਾ? ਲਿਆ ਮੈਂ ਪਿੰਨੀਆਂ ਵੀ। ਦੂਸਰਾ ਪੈਕੇਟ ਪਾ ਦਿਓ ਗੁੜ ਵਾਲੀਆਂ ਵਿੱਚ, ਚੀਨੀ ਵਾਲੀ ਰੱਖ ਲਓ ਮੇਰੇ ਖਾਣ ਨੂੰ, ਹੈ। ਲਿਆ ਮੈਂ। ਇਸ ਵਾਰ ਮੈਨੂੰ ਲੱਗ ਰਿਹਾ ਸਰਦੀ ਖਤਮ ਹੋ ਜਾਏਗੀ, ਮੂੰਗਫਲੀ ਰਿਓੜੀ ਇਹ ਚੀਜ਼ਾਂ ਖਤਮ ਨਹੀਂ ਹੋਣੀਆਂ ਹੈਗੀਆਂ। ਇੰਨੀਆਂ ਹੋ ਗਈਆਂ ਮੂੰਗਫਲੀਆਂ ਰਿਓੜੀਆਂ ਇਕੱਠੀਆਂ ਨਾ। ਇਹ ਪਾ ਦਿਓ। ਮੈਂ ਪਿੰਨੀਆਂ ਲੈ ਕੇ ਆਵਾਂ। ਬਾਹਰ ਦੇਖੋ ਕੌਣ ਹੈ। ਲੋ ਜੀ, ਇਹ ਆਪਣੀ ਪਿੰਨੀਆਂ ਬਣਾਈਆਂ ਹੋਈਆਂ। ਦੁਪਹਿਰੇ ਪਿੰਨੀਆਂ ਬਣਾਈਆਂ, ਸ਼ਾਮ ਤੱਕ ਪਤਾ ਚੱਲ ਜਾਂਦਾ ਵੀ ਹਾਰਡ ਬਣੀਆਂ ਪਿੰਨੀਆਂ ਜਾਂ ਨਹੀਂ, ਇੱਕਦਮ ਨਹੀਂ ਪਤਾ ਚੱਲਿਆ ਕਰਦਾ। ਸੋ ਤੋੜ ਕੇ ਦੇਖਦੇ ਆ ਹੁਣ। ਸੌਫਟ ਹੈ ਪਿੰਨੀ, ਇਹ ਦੇਖੋ ਟੁੱਟ ਗਈ। ਐਡੇ ਐਡੇ ਕੁ ਟੁਕੜੇ ਕਰਕੇ ਆਪਾਂ ਪਿੰਨੀਆਂ ਵੀ ਵਿੱਚ ਪਾ ਲੈਂਦੇ ਆ, ਸਾਰਿਆਂ ਨੂੰ ਪਿੰਨੀ ਵੀ ਵੰਡ ਹੋ ਜਾਣੀ ਹੈ। ਤੇ ਬਸ ਹੁਣ ਤਿਆਰੀ ਕਰਦੇ ਆ ਲੋਹੜੀ ਬਾਲਣ ਦੀ। ਬੱਚਿਆਂ ਨੂੰ ਦੁਬਾਰਾ ਬੁਲਾਉਂਦੀ ਆ। ਸਰਦਾਰ ਜੀ ਨੂੰ ਭੁੱਖ ਵੀ ਲੱਗੀ ਹੋਈ ਹੈ। ਪਿੰਨੀਆਂ ਨਾ ਉੱਪਰਲੀ ਸਾਈਡ ਹੀ ਰੱਖ ਦਿੰਦੇ ਆ, ਤਾਂ ਜੋ ਇੱਕ ਇੱਕ ਪੀਸ ਆ ਨਾ ਸਾਰਿਆਂ ਨੂੰ ਵੰਡੀ ਜਾਵੇ ਪਿੰਨੀ ਵੀ। ਹਾਂਜੀ, ਆ ਗਈ।
ਲੋ ਜੀ, ਆਪਾਂ ਹੁਣ ਚੱਲੇ ਹਾਂ ਪਾਥੀਆਂ ਲੈ ਕੇ ਲੋਹੜੀ ਲਾਉਣ ਲਈ। ਜਿਸ ਗੱਲ ਦਾ ਮੈਨੂੰ ਡਰ ਸੀਗਾ ਨਾ, ਇਸ ਟਾਈਮ ਉਹੀ ਕੰਮ ਹੋ ਚੁੱਕਿਆ ਸੀਗਾ। ਇੱਥੇ ਦੇਖੋ ਡੀਜੇ ਚੱਲਣਾ ਸਟਾਰਟ ਹੋ ਗਿਆ ਸੀਗਾ। ਸੋ ਹੁਣ ਅੱਗੇ ਵਲੋਗ ਦੀ ਹੈ ਜਿਹੜੀ ਵੋਇਸ ਓਵਰ ਕਰਨੀ ਪੈਣੀ ਹੈ। ਮੈਨੂੰ ਪਤਾ ਨਹੀਂ ਹੈ ਨਾ ਵੀ ਖੁਦ ਨੂੰ ਇੱਦਾਂ ਲੱਗਦਾ ਕਿ ਜੋ ਆਪਾਂ ਹੈ ਨਾ ਇੱਕ ਰੀਅਲ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਉਹਦੀ ਗੱਲ ਕੁਛ ਹੋਰ ਹੁੰਦੀ ਹੈ ਅਤੇ ਜੋ ਆਪਾਂ ਹੈ ਨਾ ਵੋਇਸ ਓਵਰ ਕਰਦੇ ਹਾਂ, ਉਹਦੀ ਗੱਲ ਕੁਛ ਹੋਰ ਹੁੰਦੀ ਹੈ। ਸੋ ਇੱਥੇ ਦੇਖੋ, ਸਾਰੇ ਬੱਚੇ ਕੀ ਵੱਡੇ ਕੀ ਲੱਗੇ ਸੀਗੇ ਲੋਹੜੀ ਬਾਲਣ। ਇੱਥੇ ਇਹ ਡਿਊਟੀ ਸਾਡੀ ਚਾਚੀ ਦੀ ਹੁੰਦੀ ਆ ਹਰੇਕ ਸਾਲ। ਚਾਚੀ ਜੀ ਲੱਗੇ ਨੇ ਪਾਥੀਆਂ ਭੰਨ ਭੰਨ ਕੇ ਲੋਹੜੀ ਲਾਉਣ ਲਈ। ਬਾਕੀ ਥੋੜ੍ਹੀਆਂ ਬਹੁਤੀਆਂ ਲੱਕੜਾਂ ਮੈਂ ਪਲਾਟ 'ਚੋਂ ਲੈ ਕੇ ਆਂਦੀ ਹਾਂ। ਆਪਾਂ ਆਲੇ ਦੁਆਲੇ ਨਾ ਲੱਕੜਾਂ ਵੀ ਖੜ੍ਹੀਆਂ ਕਰ ਦੇਵਾਂਗੇ। ਬੱਚਿਆਂ ਨੂੰ ਮੈਂ ਸ਼ਾਮ ਨੂੰ ਕਿਹਾ ਸੀਗਾ ਕਿ ਪਲਾਟ 'ਚੋਂ ਕੱਢ ਲਓ ਲੱਕੜਾਂ, ਪਰ ਕਿਸੇ ਨੇ ਮੇਰਾ ਕਹਿਣਾ ਮੰਨਿਆ ਹੀ ਨਹੀਂ। ਮੈਂ ਖੁਦ ਆਪ ਬਿਜੀ ਸੀਗੀ, ਨਹੀਂ ਦਿਨ ਦੇ ਵਿੱਚ ਕੱਢ ਕੇ ਰੱਖ ਦਿੰਦੀ, ਬਟ ਹੁਣ ਹਨੇਰੇ ਦੇ ਵਿੱਚ ਹੀ ਟੱਕਰਾਂ ਮਾਰਨੀਆਂ ਪੈਣੀਆਂ। ਚਲੋ ਚੱਲਦੇ ਹਾਂ ਲੱਕੜਾਂ ਲੈਣ ਲਈ। ਲੈ ਰੱਜੀ ਦੇਖ।
ਨਾ ਬਈ।
ਲਿਆਵਾਂ ਦੋ ਚਾਰ ਹੋਰ ਕਿ ਰੱਜੀ ਬਹੁਤ ਹੈ? ਹੈਂ? ਨਹੀਂ, ਵਹਾਂ ਕਿਚਨ ਮੈਂ ਪਈਆਂ ਨਾ, ਹੋਰ ਤਾਂ ਪੁੱਛ ਰਹੀ ਹਾਂ, ਦੂਸਰੀ ਲੱਕੜੀ ਹੈ। ਲਿਆਵਾਂ? कहाँ दिख रही है? नहीं, बस। ਅੱਛਾ, ਇੱਧਰਲੀ ਸਾਈਡ ਹੈ।
यहाँ नहीं है, यहाँ नहीं है। क्यों, क्या? इतने खराब देखे ने, इतने ਖਰਾਬ। ਮੰਨਤ ਕਹਿੰਦੀ, ਨਾ ਨਾ ਜਾਓ, ਤੁਸੀਂ ਨਹੀਂ ਜਾਣਾ ਹੈਗਾ।
ਸਿੱਧਾ ਨਾਲੀ ਮਾ ਮਤ ਸੋ ਦੇ
ਕਿਸਨੇ ਗੇਰੀ ਹੈ?
ਜੋ ਬਣੇ।
ਆਪਣੀਆਂ ਕਹਾਂ ਪਈਆਂ?
ਕਿਆ ਚੀਜ਼ ਆ?
ਕੁਰਸੀਆਂ।
ਆਪਣੀ ਉਰੇ ਪਈਆਂ, ਪਹਿਲਾਂ ਮੱਥਾ ਟੇਕ ਲਓ।
ਫਿਰ ਲਿਆ।
ਲੋ ਜੀ, ਇੱਥੇ ਲੱਗ ਗਏ ਆਪਾਂ ਮੱਥਾ ਟੇਕਣ। ਸਾਡੇ ਚਾਰ ਘਰ ਨੇ ਜੋ ਇਕੱਠੇ ਲੋਹੜੀ ਲਗਾਉਂਦੇ ਆ ਆਪਾਂ, ਚਾਚੇ ਸਾਡੇ ਤੇ ਸਾਡੇ ਹੋ ਜਾਂਦੇ ਨੇ ਦੋ ਘਰ। ਵਾਰੀ ਵਾਰੀ ਸਾਰਿਆਂ ਨੇ ਮੱਥਾ ਟੇਕਿਆ ਅਤੇ ਫਿਰ ਲੋਹੜੀ ਵੰਡੀ ਹੈ। ਸਾਰੇ ਇੱਥੇ ਹੀ ਬੈਠ ਕੇ ਘੰਟਾ 2 ਘੰਟੇ ਬੈਠੇ ਰਹਿੰਦੇ ਆ, ਸੇਕਦੇ ਰਹਿੰਦੇ ਆ ਲੋਹੜੀ, ਅਤੇ ਉਸ ਤੋਂ ਬਾਅਦ ਫੇਰ ਜਾਂਦੇ ਆ ਨਾ ਅੰਦਰ। ਅੱਜ ਖਾਣਾ ਬਣਾ ਲਿਆ ਸਾਰੇ ਘਰ ਸਾਡੇ, ਕਹਿੰਦੇ ਫੁਲਕੇ ਬਣਾ ਕੇ ਆਏ ਆ, ਤਾਂ ਹੀ ਲੋਹੜੀ ਹੈ ਜਿਹੜੀ ਥੋੜ੍ਹਾ ਜਿਹਾ ਲੇਟ ਲਗਾਈ ਹੈ, ਨਹੀਂ ਪਹਿਲਾਂ ਮੂੰਹ ਛਿਪੇ ਜੇ ਨਾ ਆਪਾਂ ਲਗਾ ਲੈਂਦੇ ਆ ਲੋਹੜੀ, ਪਰ ਇਸ ਵਾਰ ਹਨੇਰਾ ਹੋ ਚੁੱਕਿਆ ਸੀਗਾ ਬਿਲਕੁਲ ਹੀ, ਫੇਰ ਲੋਹੜੀ ਬਾਲੀ ਹੈ। ਪਰ ਇਹ ਮੌਜ ਹੋ ਗਈ ਕਿ ਸਾਰੇ ਘਰ ਫੁਲਕੇ ਬਣਾ ਕੇ ਆਏ ਨੇ, ਸਿਰਫ ਇੱਕ ਖਾਣ ਦੀ ਹੈ ਨਾ ਟੈਨਸ਼ਨ ਰਹੂਗੀ ਅੰਦਰ ਜਾ ਕੇ। ਆਰਾਮ ਨਾਲ ਬੈਠੇ ਆਪਾਂ ਇੱਥੇ ਲੋਹੜੀ ਸੇਕਦੇ ਰਹੇ, 2 ਘੰਟੇ ਬੈਠੇ ਰਹੇ ਲਗਾਤਾਰ, ਉੱਠੇ ਨਹੀਂ ਹੈਗੇ।
ਬਾਕੀ ਬੱਚਿਆਂ ਦਾ ਤਾਂ ਕੀ ਕਹਿਣਾ, ਬੱਚੇ ਤਾਂ ਸਾਡੇ ਮੈਨੂੰ ਲੱਗਦਾ 10, 10:15 ਵਜੇ ਹੀ ਉੱਠੇ ਹੋਣੇ ਇੱਥੋਂ। ਸਾਰੇ ਵੱਡੇ ਤਾਂ ਉੱਠ ਉੱਠ ਕੇ ਜਾਂਦੇ ਰਹੇ ਅਤੇ ਬੱਚਿਆਂ ਦਾ ਤੁਹਾਨੂੰ ਪਤਾ ਹੈ, ਜਿੱਥੇ ਗੱਲਾਂ ਲੱਗ ਜਾਣ ਰੌਣਕਾਂ ਲੱਗ ਜਾਂਦੀਆਂ ਨੇ। ਅਤੇ ਮੇਰਾ ਵੀ ਇੱਦਾਂ ਹੀ ਇਹੀ ਹਾਲ ਚੱਲ ਰਿਹਾ ਸੀਗਾ, ਇੱਕ ਲੱਤ ਅੰਦਰ ਸੀਗੀ, ਇੱਕ ਬਾਹਰ ਬੱਚਿਆਂ ਕੋਲ। ਇੱਦਾਂ ਦਿਲ ਬੜਾ ਲੱਗਦਾ ਜਦੋਂ ਸਾਰੀ ਫੈਮਿਲੀ ਇਕੱਠੀ ਹੋ ਕੇ ਬਹਿੰਦੀ ਆ, ਹੈ ਨਾ। ਬਾਕੀ ਜਦੋਂ ਇਕੱਠੇ ਹੋ ਕੇ ਬਹਿ ਜਾਂਦੇ ਨੇ, ਫਿਰ ਜਿਹੜੀਆਂ ਗੱਲਾਂ ਚੇਤੇ ਕਰ ਕਰ ਹੱਸਦੇ ਆ ਨਾ, ਉਹ ਅਲੱਗ ਹੀ ਨਜ਼ਾਰਾ ਹੁੰਦਾ ਏ। ਪੁਰਾਣੇ ਟਾਈਮ ਦੀਆਂ ਗੱਲਾਂ, ਚਾਚਾ ਜੀ ਹੋਰੀ ਆਪਣੀਆਂ ਗੱਲਾਂ ਸੁਣਾਉਣ ਲੱਗ ਜਾਂਦੇ ਆ। ਕਦੀ ਕਿਸੇ ਨੇ ਛੇੜ ਲਈ ਗੱਲ ਕਿਧਰੇ ਤੋਂ, ਕਦੇ ਕਿਸੇ ਨੇ ਛੇੜ ਲਈ, ਬਸ ਇੱਦਾਂ ਹੀ ਦਿਲ ਲੱਗਿਆ ਰਹਿੰਦਾ। ਬੱਚਿਆਂ ਨੂੰ ਆਪਣੇ ਬਚਪਨ ਦੀਆਂ ਜਿਹੜੀਆਂ ਗੱਲਾਂ ਨੇ ਉਹ ਸੁਣਾਉਣ ਬੈਠ ਜਾਂਦੇ ਆ ਸਾਰੇ ਜਣੇ। ਸੋ ਹਰ ਇੱਕ ਬੱਚੇ ਦਾ ਬਚਪਨ ਯਾਦ ਕਰਦੇ ਆ ਇੱਥੇ ਬੈਠ ਕੇ, ਬੜਾ ਦਿਲ ਲੱਗਦਾ। ਬਾਕੀ ਇੱਥੇ ਆਪਾਂ ਹੁਣ ਲੋਹੜੀ ਸਾਰਿਆਂ ਨੂੰ ਵੰਡੀ, ਫਿਰ ਪਿੰਨੀਆਂ ਦੇ ਟੁਕੜੇ ਕਰਕੇ ਲੈ ਕੇ ਆਈ ਸੀਗੀ। ਮੈਂ ਕਿਹਾ ਚਲੋ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਪਿੰਨੀਆਂ ਆਪਾਂ ਟੇਸਟ ਕਰਵਾਵਾਂਗੇ। ਬਾਕੀ ਸਾਡਾ ਕੈਮਰਾਮੈਨ ਰਹਿ ਗਿਆ, ਕੈਮਰਾਮੈਨ ਸਭ ਤੋਂ ਲਾਸਟ ਵਿੱਚ ਲਊਗਾ ਲੋਹੜੀ। ਅਤੇ ਚਾਚਾ ਜੀ ਕਹਿੰਦੇ ਮੇਰੇ ਕੋਲੋਂ ਮੂੰਗਫਲੀ ਨਹੀਂ ਚੱਬਦੀ, ਉਹਨਾਂ ਨੂੰ ਮੈਂ ਪਿੰਨੀਆਂ ਦਿੱਤੀਆਂ ਲੱਭ ਲੱਭ ਕੇ। ਮੈਂ ਕਿਹਾ ਚਲੋ ਪਿੰਨੀਆਂ ਸੋਫਟ ਨੇ, ਤੁਸੀਂ ਪਿੰਨੀਆਂ ਖਾ ਲਿਓ। ਬਾਕੀ ਆਪਣੇ ਆਪਣੇ, ਹੈ ਨਾ, ਸਾਰੇ ਜਣੇ ਬਰਤਨ ਲੈ ਕੇ ਬੈਠੇ ਰਹਿੰਦੇ ਆ ਅਤੇ ਫਿਰ ਨਾਲੇ ਮੂੰਗਫਲੀਆਂ ਖਾਈ ਜਾਂਦੇ ਆ, ਨਾਲੇ ਗੱਲਾਂ ਬਾਤਾਂ ਲੱਗੇ ਰਹਿੰਦੇ ਆ। ਇਹ ਦੇਖੋ, ਇਹ ਸਾਡੀ ਸਾਰੀ ਫੈਮਿਲੀ ਬੈਠੀ ਹੈ। ਸਰਦਾਰ ਜੀ ਹਜੇ ਅੰਦਰ ਚਲੇ ਗਏ ਸੀਗੇ, ਪਤਾ ਨਹੀਂ ਸਰਦਾਰ ਜੀ ਕੋਲ ਫੋਨ ਆਇਆ ਹੋਇਆ ਸੀ। ਸਰਦਾਰ ਜੀ ਨਹੀਂ ਹੈਗੇ ਇੱਥੇ ਸਾਡੇ ਸਾਰਿਆਂ ਦੇ ਵਿੱਚ। ਬਾਕੀ ਸਾਰੀ ਫੈਮਿਲੀ ਆ ਸਾਡੀ ਇਹ। ਇਹ ਹੁਣ ਸਭ ਤੋਂ ਲਾਸਟ ਵਿੱਚ ਸਾਡੇ ਚਾਚਾ ਜੀ ਹੋਰੀ ਰਹਿ ਗਏ ਸੀਗੇ, ਉਹ ਮੱਥਾ ਟੇਕਣ ਲੱਗੇ ਨੇ। ਮੈਂ ਤਾਂ ਮੱਥਾ ਟੇਕਣ ਤੋਂ ਬਾਅਦ ਪਤਾ ਕੀ ਕੀਤਾ, ਜਾ ਕੇ ਨਾ ਅੰਦਰ ਪਹਿਲਾਂ ਦੋ ਫੁਲਕੇ ਆਪਣੇ ਖਾ ਕੇ ਆ ਗਈ। ਸਰਦਾਰ ਜੀ ਨੇ ਵੀ ਫੁਲਕੇ ਖਾ ਲਏ ਅਤੇ ਹੁਣ ਆਰਾਮ ਨਾਲ ਸਿਰਫ ਇੱਥੇ ਬੈਠੇ ਰਹਾਂਗੇ। ਬੱਚੇ ਤਾਂ ਸਭ ਤੋਂ ਲਾਸਟ ਵਿੱਚ ਹੀ ਖਾਣਾ ਖਾਂਦੇ ਨੇ। ਇਹ ਦੇਖੋ, ਇੱਥੇ ਆਪਾਂ ਸਾਰਾ ਪਰਿਵਾਰ ਬੈਠ ਗਿਆ ਇਕੱਠੇ ਹੋ ਕੇ। ਅਤੇ ਇਹ ਮਾਹੌਲ ਕਿਹਨੂੰ ਕਿਹਨੂੰ ਹੋਰ ਵਧੀਆ ਲੱਗਦਾ, ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਤਾਂ ਬੜਾ ਵਧੀਆ ਲੱਗਦਾ, ਮੇਰਾ ਮਾਈਂਡ ਹੈ ਨਾ ਫਰੈਸ਼ ਹੋ ਜਾਂਦਾ ਇੱਦਾਂ ਆਪਣੀ ਪਰਿਵਾਰ ਦੇ ਵਿੱਚ ਬਹਿ ਕੇ ਗੱਲਾਂ ਬਾਤਾਂ ਕਰਕੇ। ਫੈਮਿਲੀ ਦੇ ਵਿੱਚ ਜਦੋਂ ਬੰਦਾ ਬਹਿੰਦਾ ਨਾ, ਕਿਸੇ ਤਰ੍ਹਾਂ ਦਾ ਹੋਰ ਕੁਝ ਚੇਤੇ ਨਹੀਂ ਆਉਂਦਾ, ਬਸ ਇਹੀ ਆ ਵੀ ਹੱਸ ਖੇਡ ਕੇ ਆਪਣਾ ਟਾਈਮ ਹੈ ਜਿਹੜਾ ਉਹ ਸਪੈਂਡ ਕਰ ਲਿਆ ਸੀਗਾ। ਅਤੇ ਬਸ ਇਹੀ ਸੀਗਾ ਮੇਰਾ ਅੱਜ ਦਾ ਲੋਹੜੀ ਦਾ ਵਲੋਗ। ਕਿੱਦਾਂ ਦਾ ਲੱਗਿਆ ਤੁਹਾਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਏ ਬਾਏ, ਕੱਲ੍ਹ ਮਿਲਦੇ ਹਾਂ ਹੁਣ ਆਪਾਂ।